Check, Hari, Hari, check, one.
ਕਿ ਮਹਾਮਾਈ ਦੇ ਪੰਡਾਲ ਦੇ ਵਿੱਚ ਪਹੁੰਚ ਕੇ ਮਹਾਮਾਈ ਦਾ ਜਾਗਰਣ ਦੇ ਵਿੱਚ ਹਾਜ਼ਰੀ ਭਰੋ, ਜਿੱਥੇ ਕਿ ਅੱਜ ਦਿਨ ਦੇ ਵਿੱਚ ਦੇਸੀ ਘੀ ਦੇ ਮਾਲਪੂੜੇ ਚੱਲੇ ਨੇ ਤੇ ਹੁਣ ਵੀ ਚੱਲਣੇ ਆ ਤੇ ਦਾਲ ਪ੍ਰਸ਼ਾਦਾ। ਸੋ ਮਹਾਮਾਈ ਦੇ ਭਗਤੋ, ਲੰਗਰ, ਦੇਸੀ ਘੀ ਦੇ ਮਾਲਪੂੜੇ ਤੇ ਦਾਲ ਪ੍ਰਸ਼ਾਦਾ ਔਰ ਰਾਤ ਨੂੰ ਖੀਰ ਸੰਗਤਾਂ ਵਾਸਤੇ ਵਰਤਾਈ ਜਾਵੇਗੀ। ਜਿੱਥੋਂ ਤੱਕ ਆਵਾਜ਼ ਸੁਣਦੀ ਹੈ, ਜਲਦੀ ਤੋਂ ਜਲਦੀ ਮਹਾਮਾਈ ਸਾਰੀ ਕਾਰਵਾਈ YouTube channel ਤੇ ਦੇਖ ਸਕੋਗੇ। ਸੋ ਅਸੀਂ ਪੀਰ ਬਾਬਾ ਤੇ ਲੰਗਰ ਕਮੇਟੀ ਵੱਲੋਂ ਉਹਨਾਂ ਦਾ ਜੀ ਆਇਆਂ ਆਖਦੇ ਹਾਂ, ਧੰਨਵਾਦ ਕਰਦੇ ਹਾਂ ਕਿ ਉਹ ਕੀਮਤੀ ਸਮਾਂ ਕੱਢ ਕੇ ਸਾਡੇ ਦਰਮਿਆਨ ਪਹੁੰਚੇ ਨੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਤੇ ਸਰਪੰਚ ਸੁਖਰੀਤ ਜੀ ਰਾਮਪੁਰਾ ਗੁੱਜਰਾਂ ਸਨਮਾਨਿਤ ਕਰਦੇ ਹੋਏ। ਜੈ ਮਾਤਾ ਦੀ। ਇਹ ਗੁਰਮੀਤ ਸਿੰਘ ਜੀ ਸਰਪੰਚ ਬਾਹਮਣੀ ਵਾਲਾ ਤੇ ਗੋਰਾ ਸਿੰਘ ਸਰਪੰਚ ਰਾਮਗੜ੍ਹ ਗੁੱਜਰਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ। ਚੇਅਰਮੈਨ ਸਾਹਿਬ ਬੱਬੀ ਜੀ, ਜੋਨੀ ਅਰੋੜਾ ਜੀ, ਨਛੱਤਰ ਰਾਓ ਐਮਸੀ ਜੀ, ਬਹੁਤ ਬਹੁਤ ਧੰਨਵਾਦ ਪੰਚਾਇਤ ਸਰਪੰਚਾਂ ਦਾ ਜੋ ਆਪਣੇ ਕੀਮਤੀ ਸਮਾਂ ਕੱਢ ਕੇ। ਸ਼ਾਮਪਾਲ ਤੇ ਰਾਮਪਾਲ ਹਮੇਸ਼ਾ ਸਾਡੇ ਪਰਿਵਾਰ ਦੇ ਨਾਲ ਦੁੱਖ ਸੁੱਖ ਦੇ ਵਿੱਚ ਹਮੇਸ਼ਾ ਨਾਲ ਖੜਦੇ ਨੇ। ਇਹਨਾਂ ਦਾ ਇੱਥੇ ਪਹੁੰਚਣ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਮਾਤਾ ਦੀ। ਚਲੋ ਜੀ।
ਸੱਚੇ ਦਰਬਾਰ। ਤੇਰੀ ਜੈ ਹੋ ਗਣੇਸ਼, ਤੇਰੀ ਜੈ ਹੋ ਗਣੇਸ਼, ਜੈ ਹੋ ਗਣੇਸ਼, ਤੇਰੀ ਜੈ ਹੋ ਗਣੇਸ਼, ਓ ਤੇਰੀ ਜੈ ਹੋ ਗਣੇਸ਼, ਤੇਰੀ ਜੈ ਹੋ ਗਣੇਸ਼, ਤੇਰੀ ਜੈ ਹੋ ਗਣੇਸ਼, ਤੇਰੀ ਜੈ ਹੋ ਗਣੇਸ਼, ਤੇਰੀ ਜੈ ਹੋ ਗਣੇਸ਼।
ਕਿ ਜੋ ਗੱਲ ਮੈਂ ਕਹਿ ਰਿਹਾ ਹੂੰ, ਗੁਰਦਾਸ ਮਾਨ ਨਹੀਂ ਕਹਿ ਰਿਹਾ। 15 ਲੱਖ, 14 ਲੱਖ ਰੁਪਇਆ ਲੇਵਾ ਆ। ਧਾਰ ਪੋਤੀ ਪੋਤ, ਧਾਰ ਦੋਹਤੀ ਦੋਹਤ ਜੀਵੇ ਹਮਾਰੀ ਬਰਾਦਰੀ ਰ, ਕਿ ਜਿਨ੍ਹੋਂ ਇੱਕ ਨਿਮਾਣੇ ਸੇ ਬੁਲਾਰਾ ਨੇ ਜਾਣੇ ਕੇ ਇੰਨਾ ਮਾਨ ਸਨਮਾਨ ਕੇ ਦੇਵਾ। ਤੇ ਜੈਕਾਰਾ ਲਗਾ ਲਓ ਆਪਣੇ ਆਪਣੇ ਗੁਰੂ ਪੀਰ ਨਾਮ ਪਰ। ਬੋਲ ਸੱਚੇ ਦਰਬਾਰ ਕੀ।